ਦੰਦਾਂ ਦਾ ਮੁਫਤ ਚੈੱਕਅਪ ਕੀਤਾ ਜਾ ਰਿਹਾ ਬਾਈ ਵੱਲੋਂ। ਬਹੁਤ ਹੀ ਵਧੀਆ ਸੋਹਣਾ ਉਪਰਾਲਾ ਬਾਈ ਦਾ, ਦੇਖ ਸਕਦੇ ਹੋ ਤੁਸੀਂ ਪਿੰਡ ਕੋਟਦੋਨਾ ਵੱਲੋਂ। ਆਹ ਦੇਖ ਸਕਦੇ ਹੋ, ਡਾਕਟਰ ਆਏ ਹੋਏ ਨੇ ਵਧੀਆ ਸਾਰੇ। ਆਹ ਦੇਖ, ਬਹੁਤ ਹੀ ਸੋਹਣਾ ਉਪਰਾਲਾ ਬਾਈ ਦਾ,
ਬਣਾ ਦੇ ਝੋਟੀ ਨੂੰ ਬਣਾ ਲੈ ਫੋਟੋ ਖਿੱਚ ਕੇ ਸੇਵ ਕਰ।
ਪਿੰਡ ਕੋਟਦੋਨਾ
ਕੈਮਰੇ 'ਚ ਖਿੱਚੂ।
ਖੂਨਦਾਨ ਕੈਂਪ ਲਾਇਆ ਗਿਆ, ਬਹੁਤ ਹੀ ਵਧੀਆ।
ਆਓ ਝੋਟਾ ਜੀ।
ਸਾਡੇ ਭਰਾ ਧਨੌਲੇ ਵਾਲੇ ਪਹੁੰਚ ਚੁੱਕੇ ਨੇ ਤੇ
ਦੇਖ ਸਕਦੇ
ਕਮਾਲ ਕਰ ਦਿੱਤੀ।
ਬਾਈ ਬਾਈ ਸਰਟੀਫਿਕੇਟ ਮੰਗ ਰਿਹਾ ਹੈਗਾ।
ਇਹਦਾ ਨੰਬਰ ਲੈ ਗਿਆ ਭਾਈ ਅੱਜ, ਬਾਹਲੀ ਵੱਡੀ ਗੱਲ ਕੀਤੀ। ਝੋਟਾ ਤਾਂ ਮੈਨੂੰ ਤਾਂ ਐ ਸੀ ਵੀ ਉਹੀ ਕਿਤੇ ਮਖੌਲੀ ਕਰੀ ਜਾਂਦੇ ਹੋ ਤੁਸੀਂ ਇਹਨੂੰ।
ਆਏ ਅੰਦਰ ਦੇ
ਫਿਰ ਤਾਂ ਸਿਰਾ ਲਾਤਾ ਭਾਈ ਬੰਦੇ ਨੇ। ਅਸੀਂ ਪਹਿਲਾਂ ਇਹਨੂੰ ਮਜ਼ਾਕ ਦਾ ਪਾਤਰ ਬਣਾਇਆ ਹੋਇਆ ਸੀਗਾ ਵੀ ਪਤਾ ਨਹੀਂ ਇਹ ਕੁਛ ਕਰੂਗਾ ਕਿ ਨਾ।
ਨਹੀਂ ਨਹੀਂ ਵੀਰੇ, ਮੇਰੇ ਦਾਦੇ ਨੇ ਐਵੇਂ ਨਹੀਂ ਮੇਰਾ ਨਾਂ ਝੋਟਾ ਰੱਖਿਆ।
ਖੂਨਦਾਨ ਕੀਤਾ ਬਾਬੇ, ਉਹ ਜਿਹੜੇ ਵੀਡੀਓ ਦੇ ਵਿੱਚ ਚਾਰ ਅਮਲੀ ਉਹਨਾਂ ਨੇ ਇੱਕ ਅਮਲੀ ਨੇ ਕੀਤਾ, ਉਹਦਾ ਨਾਂ ਝੋਟਾ ਅਸਲ ਦੇ ਵਿੱਚ।
ਆ ਜਾ ਬਾਬੇ।
ਬਹੁਤ ਬਹੁਤ ਧੰਨਵਾਦ। ਆ ਜਾ ਭਾਈ, ਕੇਲੇ ਕੁਲੇ ਖਾ ਲਓ ਬਾਈ।
ਇੱਧਰ ਦੇਖ ਸਕਦੇ ਹੋ ਬਾਈ ਤੁਸੀਂ, ਖੂਨਦਾਨ ਕੈਂਪ ਲੱਗਿਆ ਹੋਇਆ, ਬਹੁਤ ਹੀ ਵਧੀਆ ਉਪਰਾਲਾ ਬਾਈ ਦਾ। ਬਹੁਤ ਚੰਗੇ ਚੰਗੇ ਕੰਮ ਕਰ ਰਿਹਾ ਬਾਈ ਪ੍ਰੋਡਿਊਸਰ ਕੋਟਦੋਨਾ। ਪਹਿਲਾਂ ਗੋਲ ਗੱਪਿਆਂ ਦਾ ਲੰਗਰ ਪਿੰਡ ਵਿੱਚ ਤੀਜੀ ਵਾਰ ਲਗਾ ਚੁੱਕਿਆ, ਹੁਣ ਬਾਈ ਨੇ ਖੂਨਦਾਨ ਕੈਂਪ, ਦੰਦ ਪੂਰੀ ਕਹਿਣ ਬਾਜ ਆਊਗੀ, ਦੰਦਾਂ ਦਾ ਮੁਫਤ ਚੈੱਕਅਪ ਕੀਤਾ ਜਾ ਰਿਹਾ ਬਾਈ। ਜ਼ਰੂਰ ਪਹੁੰਚੋ ਸਾਰੇ ਪਿੰਡ ਕੋਟਦੋਨੇ, ਆਓ ਬਾਈ। ਆਹ ਦੇਖ ਸਕਦੇ ਹੋ ਤੁਸੀਂ, ਆ ਕੇ ਇੱਥੋਂ ਦੂਰੋਂ ਦੂਰੋਂ ਵੀਰ ਖੂਨਦਾਨ ਕਰ ਰਹੇ ਨੇ, ਖੂਨ ਕਢਾ ਰਹੇ ਨੇ, ਦੇਖ ਸਕਦੇ ਹੋ ਬਾਈ। ਹਾਂ ਦੇਖ, ਬਹੁਤ ਹੀ
ਇੱਥੇ ਫਿਰਦਾ ਫਿਰਦਾ।
ਦੇਖ ਸਕਦੇ ਹੋ।
ਇਹਦਾ ਨੰਬਰ ਲਿਖ ਲਿਆ ਗਰੁੱਪ ਚ ਇਹਦਾ ਕਿ ਸਾਰੇ ਸਿਸਟਮ ਕਰ ਰਹੇ ਨੇ।